ਮੁੰਡੇ ਜ਼ਿਆਦਾਤਰ ਕੁੜੀਆਂ ਨੂੰ ਦਿਲ 'ਤੇ ਲਾ ਕੇ ਰੱਖਦੇ ਆ ਅਤੇ ਜਿਹੜੇ ਧੋਖੇਬਾਜ਼ ਉਹਨਾਂ ਦੀ ਤਾਂ ਗੱਲ ਹੈ ਨਹੀਂ ਇੱਥੇ। ਜਿਹੜੇ ਬੰਦੇ ਇਮਾਨਦਾਰ ਨੇ, ਉਹ ਕਈ ਸਾਲਾਂ ਤੱਕ ਕਿਸੇ ਕੁੜੀ ਨੂੰ ਭੁੱਲਦੇ ਨਹੀਂ। ਜੇ ਉਹ ਨਸ਼ੇ ਪੱਤੇ ਜਾਂ ਕਈ ਸੰਗਤਾਂ ਦੇ ਵਿੱਚ ਫਸੇ ਹੁੰਦੇ ਨੇ, ਮਾੜੀਆਂ ਖਰਾਬ ਦੇ ਵਿੱਚ, ਉਹ ਛੱਡ ਕੇ ਇਕੱਲਾ ਰਹਿਣਾ ਸ਼ੁਰੂ ਕਰ ਦਿੰਦੇ ਆ। ਉਹ ਮੁੰਡੇ ਅੱਜ ਵੀ ਦਿਲਾਂ ਦੇ ਵਿੱਚ ਉਸ ਕੁੜੀਆਂ ਨੂੰ ਚੇਤੇ ਰੱਖਦੇ ਆ ਜਿਹੜੀਆਂ ਕੁੜੀਆਂ ਉਹਨਾਂ ਨੂੰ ਛੱਡ ਕੇ ਚਲੀਆਂ ਗਈਆਂ, ਜਾਂ ਬਾਹਰ ਦੇ ਚੱਕਰਾਂ 'ਚ ਜਾਂ ਅਮੀਰੀ ਦੇ ਚੱਕਰਾਂ 'ਚ, ਪੈਸੇ ਧੇਲੇ ਨੂੰ ਦੇਖ ਕੇ। ਅਤੇ ਕੁਝ ਮੁੰਡੇ ਇੱਦਾਂ ਦੇ ਵੀ ਹੈਗੇ ਜਿਹੜੇ ਨਸ਼ਾ ਪੱਤਾ ਕਰਦੇ ਸੀ, ਉਹਨਾਂ ਦੀ ਖਰਾਬ ਸੰਗਤ ਸੀਗੀ, ਉਹਨਾਂ ਨੂੰ ਛੱਡ ਕੇ ਇੱਕ ਵਧੀਆ ਜ਼ਿੰਦਗੀ ਜਿਉਣ ਦੀ ਖਾਤਰ ਇੱਕ ਕੁੜੀ ਦੀ ਜ਼ਿੰਦਗੀ ਨੂੰ ਉਹ ਇੱਦਾਂ ਚੁਣ ਲੈਂਦੇ ਆ, ਡਾਇਰੀ 'ਤੇ ਪੱਕਾ ਲਿਖ ਲੈਂਦੇ ਆ ਬਈ ਇਹ ਸਾਡੀ ਲਾਈਫ ਪਾਰਟਨਰ ਪੱਕੀ ਆ ਅਤੇ ਅਸੀਂ ਕਦੇ ਵੀ ਕਿਸੇ ਕੁੜੀ ਵੱਲ ਅੱਖ ਚੱਕ ਕੇ ਵੀ ਨਹੀਂ ਦੇਖਣੀ। ਇੱਦਾਂ ਦੇ ਮੁੰਡਿਆਂ ਦੀਆਂ ਵੀ ਮੇਰੇ ਨਾਲ ਜਿਹੜੀਆਂ ਗੱਲਾਂ ਨੇ ਹੋਈਆਂ ਕਈ ਵਾਰੀ, 10-10 ਸਾਲ ਅਗਲੇ ਨੇ ਵੇਟ ਕੀਤੀ ਆ, 8 ਸਾਲ ਵੇਟ ਕੀਤੀ ਆ, 7 ਸਾਲ ਵੇਟ ਕੀਤੀ ਆ, ਤੁਸੀਂ ਆਪਣੇ ਘਰ ਦੇ ਬਣਾਓ, ਮੈਂ ਘਰ ਦੇ ਬਣਾਉਣਾ, ਫਲਾਨਾ ਧਮਕਾ, ਜਾਤਾਂ ਪਾਤਾਂ ਦੇ ਥਰੂ ਵੀ ਇੰਨਾ ਕੁਛ ਖਤਮ ਕਰਕੇ ਵੀ ਉਹਨਾਂ ਨੇ ਆਪਣੀ ਜਿਹੜੀ ਇਮਾਨਦਾਰੀ ਆ ਕਾਇਮ ਰੱਖੀ ਆ। ਪਰ ਫਿਰ ਵੀ ਕਈ ਵਾਰੀ ਕੁਛ ਕੁੜੀਆਂ ਉਹਨਾਂ ਨੂੰ ਧੋਖਾ ਦੇ ਜਾਂਦੀਆਂ, ਪਰ ਉਹ ਮੁੰਡੇ ਕਈ ਵਾਰੀ ਦਿਲੋਂ ਉਹ ਚੀਜ਼ ਭੁਲਾ ਨਹੀਂ ਸਕਦੇ। ਕੁੜੀਆਂ ਫਿਰ ਵੀ ਭੁਲਾ ਭੁਲੂ ਕੇ ਚਲੋ ਕਈ ਵਾਰੀ ਜਿਹੜੇ ਮੁੰਡੇ ਨਾਲ ਗੱਲ ਹੁੰਦੀ ਆ ਉਹਨੂੰ ਛੱਡ ਛੁੱਡ ਕੇ ਆਪਣਾ ਵਿਆਹ ਕਰਾ ਕੇ ਵਧੀਆ ਲਾਈਫ ਦੀ ਸ਼ੁਰੂਆਤ ਕਰ ਲੈਂਦੀਆਂ। ਪਰ ਮੁੰਡਾ ਕਦੇ ਵੀ ਚਾਹੇ ਲਾਈਫ ਵਧੀਆ ਵੀ ਹੋਵੇ, ਪਰ ਉਹ ਫਿਰ ਇਹੀ ਮੁੰਡਾ ਚਾਹੁੰਦਾ ਵੀ ਯਾਰ ਨੋਰਮਲ ਹੋਵੇ, ਬਸ ਗੱਲ ਖਤਮ, ਅਸੀਂ ਬਾਹਲਾ ਕੁਛ ਚਾਹੁੰਦੇ ਨਹੀਂ। ਜਿਹੜੇ ਉਹਦੇ ਸ਼ੌਂਕ ਮਰ ਚੁੱਕੇ ਹੁੰਦੇ ਆ, ਫਿਰ ਉਹ ਦੁਬਾਰਾ ਜਿਉਂਦੇ ਨਹੀਂ ਹੁੰਦੇ।